ਮੇਰਾ ਨਾਮ ਮਨਦੀਪ कौर ਹੈ ਸਰ ਕਿਹੜੇ ਪਿੰਡ ਤੋਂ ਆਈ ਆਪਾਂ ਮੈਂ ਫਰੋਜਪੁਰ ਸ਼ਾਂਗਾਂ ਹਾਂ ਜੀ ਇਹ ਮਾਮਲਾ ਕੀ ਜਿਹੜੇ ਪ੍ਰੈਸ ਪਾਵਾ ਕਰ ਰਹੇ ਆ ਇਹ ਸ਼ਾਦੀ ਵੀ ਕਰਕੇ ਹੋਇਆ ਐ ਤਾਂ ਮੁੰਡਾ ਕੱਲਾ ਜਗਰਾਜ ਮੈਂ 2 ਸਾਲ ਤੋਂ ਮਤਲਬ ਮੈਂ ਨਾ ਰੇਸ਼ਨ ਵਿੱਚ ਸੀਗਾ ਤੇ ਉਸ ਤੋਂ ਬਾਅਦ ਕੀ ਕਹਿੰਦੇ ਮੇਨੂੰ ਮੈਰਿਜ ਜਿੱਦਾਂ ਉਹਨਾਂ ਨੇ ਉੱਥੇ ਰਿਸ਼ਤਾ ਕੀਤਾ ਮਤਲਬ ਮੇਰੇ ਘਰ ਆ ਕੇ ਸ਼ਗਨ ਪਾਇਆ ਤੇ ਮਤਲਬ ਚੁੰਨੀ ਚੜਾਵਾ ਕੀਤਾ ਮੈਨੂੰ ਆਪਣੇ ਘਰ ਵੀ ਲੈ ਗਏ ਤੇ ਮੈਂ ਜਿੱਦਾਂ ਬਾਹਰ ਜਾਣਾ ਸੀਗਾ ਤੇ ਜਿੱਦਾਂ ਮੈਂ ਇੱਥੇ ਪਹਿਲਾਂ ਫਗਵਾੜੀ ਕੋਰਸ ਕਰ ਰਹੀ ਸੀ ਸੁਆਣ ਦਾ ਤੇ ਮੈਂ ਜਦੋਂ ਉਹਦੇ ਨਾਲ ਮਤਲਬ ਇਦਾਂ ਰਿਲੇਸ਼ਨ ਚ ਸੀ ਉਹ ਮੇਰੇ ਤੇ ਮਤਲਬ ਉਸ ਤੋਂ ਬਾਅਦ ਜਦੋਂ ਮੈਂ ਬਾਹਰ ਚਲੀ ਗਈਆਂ ਮਤਲਬ ਮੈਨੇ ਚੁੰਝੜਾ ਵਾਇਆ ਫਿਰ ਆਪਣੇ ਘਰ ਲੈ ਗਏ ਘਰ ਤੋਂ ਜਿੱਦਾਂ 17 ਤਰੀਕ ਨੂੰ ਮੇਰੀ ਫਲਾਈਟ ਸੀਗੀ 17 ਤਰੀਕ ਨੂੰ ਮੈਨੂੰ ਬਾਹਰ ਛੱਡ ਕੇ ਆਇਆ ਆਪ ਫਿਰ ਮੈਂ ਜਦੋਂ ਉੱਥੇ ਗਈਆਂ ਬਾਹਰ ਥੋੜਾ ਟਾਈਮ ਮੈਂ ਉੱਥੇ ਬਿਮਾਰ ਹੋ ਗਈ ਤੇ ਮੈਨੂੰ ਇਹਨੇ ਫੋਨ ਕੀਤਾ ਨਹੀਂ ਤੂੰ ਅੱਭੀ ਜੇ ਵੀ ਇੱਥੇ ਆ ਮੈਂ ਮਰ ਜਾਣਾ ਮੈਂ ਇਹ ਕਰ ਲੈਣਾ ਤੇ ਮਤਲਬ ਮੈਨੂੰ ਇਦਾਂ ਕਹਿ ਰਿਹਾ ਸੀ ਤੇ ਮੈਂ ਫਿਰ ਉਹ 28 ਤਰੀਕ ਨੂੰ ਟਿਕਟ ਕਰਵਾਈ ਆਪਣੀ ਫਿਰ ਮੈਂ ਆਈ ਇੰਡੀਆ ਇਹ ਮੈਨੂੰ ਅੱਗੇ ਲੈਣ ਆਇਆ ਤੇ ਇਹਦੇ ਘਰ ਮੈਂ ਗਈ ਜਿੱਦਾਂ 골ਡ ਵਗੈਰਾ ਸੀ ਮੈਂ ਇਹਦੇ ਮਮਾ ਨੂੰ ਫੜਾ ਦਿੱਤਾ ਸੀ ਆਪਣਾ ਤੇ ਇਹਦੇ ਸਮਾਨ ਮੇਰਾ ਉੱਥੇ ਜਦੋਂ ਮੈਂ ਇੱਥੇ ਸੌਂਦਾ ਸੀ ਮਤਲਬ ਸਮਾਨ ਮੇਰਾ ਇਹਨਾਂ ਦੇ ਘਰ ਸ਼ਿਫਟ ਕਰ ਦਿੱਤਾ ਸੀ ਜਦੋਂ ਮੈਂ ਬਾਹਰ ਜਾਣਾ ਸੀਗਾ ਤੇ ਮੈਂ ਇਹਦੇ ਘਰ ਸੌਣ ਆਪਣਾ ਸਾਰਾ ਸ਼ਿਫਟ ਕਰ ਦਿੱਤਾ ਉਸ ਤੋਂ ਬਾਅਦ ਕੀ ਕਹਿੰਦੇ ਆਪਣਾ ਮੈਂ ਜਦੋਂ ਵਾਪਸ ਆਈਆਂ ਮੇਰੇ ਕੋਲ 골ਡ ਸੀ ਮੈਂ ਮਮਾ ਨੂੰ ਦੇ ਦਿੱਤਾ ਫੜਾ ਦਿੱਤਾ ਤੇ ਮੈਂ ਇਹ ਕਹਿੰਦਾ ਮੈਂਨੇ ਮਮਾ ਨੂੰ ਕਿਹਾ ਵੀ ਇਦਾਂ ਵੇ ਸਾਢੇ ਉੱਤੇ ਲੜਾਈ ਤੋਂ ਤੋਂ ਮੈਂ ਜਿੱਦਾਂ ਹੋਣ ਲੱਗ ਗਈ ਥੋੜੀ ਬਹੁਤ ਸੱਸ ਨਾਲ ਮੇਰੀ ਕਿਰਨ ਮੰਮਾ ਨਾਲ ਤੇ ਉਹਨਾਂ ਨਾਲ ਲੜਾਈ ਹੋਣ ਲੱਗ ਗਈ ਮੈਂ ਕਿਹਾ ਮੇਰਾ 골ਡ ਮੈਨੂੰ ਦੇ ਦਿਓ ਤੇ ਦੇ ਤੋ ਮੇਰਾ 골ਡ ਸੀਗਾ ਮੇਰਾ ਸੀਗਾ ਮੇਰੇ ਜਿੱਦਾਂ ਹੁਣ ਆਇਆ 10 3/4 ਤੋਂ ਇੰਨਾ ਆ ਤੇ ਮੈਂ ਕਿਹਾ ਮੰਮਾ ਵੀ ਇਦਾਂ ਕਰਕੇ ਦੇ ਦੋ ਵੀ ਮੇਰਾ ਲੜਨ ਲੱਪਿਆ ਸੀ ਜਿਸ ਦਿਨ ਮੈਂ ਇਹਦੇ ਫੋਨ ਤੇ ਮੁੰਡੇ ਦੀ ਮੈਂ ਇਹਦੀ ਚੈਟ ਦੇਖੀ ਜਦੋਂ ਮਤਲਬ ਮੇਰੇ ਇੱਧਰ ਝਗੜਾ ਜਦੋਂ ਮੈਂ 에어ਪੋਰਟ ਉਤਰੀ ਉਹਦਾ ਝਗੜਾ ਸ਼ੁਰੂ ਹੋਣਾ ਲੱਗ ਗਿਆ ਕਿਉਂਕਿ ਮੇਨੂੰ ਤਾਂ ਫੋਨ ਪੜਿਆ ਫੋਨ ਦੇ ਵਿੱਚ ਮੇਰੀ ਫਰੈਂਡ ਆ ਜਿਹਦਾ ਮੇਰੇ ਨਾਲ ਸੁਣ ਉਹਨਾਂ ਤੋਂ ਸਿੱਖਦੀ ਸੀ ਉਹਨੂੰ ਮੈਸੇਜ ਕੀਤਾ ਹੋਇਆ ਜਿੱਦਾਂ ਉਹਨੂੰ ਗੰਦੇ ਮੈਸੇਜ ਕੀਤੇ ਹੋਏ ਕਹਿੰਦਾ ਤੂੰ ਮੇਰੀ ਫਰੈਂਡ ਬਣੇਂਗੀ ਉਹ ਕਹਿੰਦੀ ਵੀ ਮੈਂ ਤੇਰੀ ਭੈਣਾਂ ਵਰਗੀ ਆ ਕਹਿੰਦਾ ਨਹੀਂ ਕਹਿੰਦਾ ਕੋਈ ਨਹੀਂ ਭੈਣਾਂ ਵੀ ਫਰੈਂਡ ਬਣ ਜਾਂਦੇ ਆ ਕਹਿੰਦੀ ਤੇਰੇ ਘਰੇ ਹੋਵੇ ਸਾਡੇ ਘਰੇ ਨਹੀਂ ਹੈਗਾ ਤੇ ਇੱਦਾਂ ਬਾਅਦ ਚ ਮੇਰੇ ਨਾਲ ਬਹੁਤ ਝਗੜਾ ਹੋਇਆ ਉਹ ਆਹਦੇ ਮੇਰਾ ਇਹਨਾਂ ਨਾਲ ਝਗੜਾ ਸ਼ੁਰੂ ਹੋਣ ਲੱਗ ਪਿਆ ਤੇ ਇਹਨਾਂ ਘ ਮੇਰਾ ਮਮਾ ਕਹਿੰਦੇ ਇਦਾਂ ਹੋਈ ਨਹੀਂ ਸਕਦਾ ਹੈਗਾ ਮੈਂ ਕਿਹਾ ਕੋਈ ਗੱਲ ਨਹੀਂ ਕਿ ਇਦਾਂ ਹੋਇਆ ਮੈਂ ਕਿਹਾ ਮੈਨਾਂ ਮੈਂ ਖੁਦ ਪੈਸੇ ਦੇਖੇ ਮੈਂ ਕਿਹਾ ਹੁਣ ਇਹਨੇ ਡਿਲੀਟ ਕੀਤੇ ਆ ਤੇ ਮੈਂ ਇਹਨਾਂ ਨੂੰ ਕਿਹਾ ਮੈਂ ਕਿਹਾ ਮੇਰਾ ਫਿਰ 골ਡ ਦੇ ਦਿਓ ਤੇ ਮੈਂ ਕਹਿੰਦਾ ਆਪਾਂ ਇਦਾਂ ਬਾਹਰ ਰਹਿਣਾ ਫਲਾਣਾ ਇਹਨਾਂ ਮੇਰਾ ਸਮਾਨ ਚ ਕਾਤਾ ਮੇਨਾਂ ਬਹੁਤ ਉਸ ਜਿਹੜੀ ਬਹੁਤ ਝਗੜਾ ਕੀਤਾ ਜਿੱਦਾਂ ਮੈਨੂੰ ਬਹੁਤ ਇਹਦੀ ਮਮਾ ਵੀ ਮੇਨਾਂ ਬਹੁਤ ਲੜੇ ਤੇ ਪਪਾ ਵੀ ਮੇਨਾਂ ਜਿੰਨੇ ਭਰਾ ਨੇ ਮੈਨੂੰ ਬਹੁਤ ਗਲਤ ਬੋਲਿਆ ਸ਼ਿਵਾ ਨੇ ਤੇ ਇਹਦੇ ਪਪਾ ਨੇ ਵੀ ਇਦਾਂ ਮੈਨੂੰ ਬੋਲਿਆ ਤੇ ਮੈਂ ਸਮਾਨ ਚੱਕਿਆ ਜਿੱਦਾਂ ਆਪੜਾ ਕਹਿੰਦਾ ਚੱਲ ਆਪਾਂ ਫਵਾੜੇ ਉਥੇ ਜਿੱਦਾਂ ਰੂਮ ਵਿੱਚ ਛਿੱਟ ਕੀਤਾ ਆ ਇਹ ਸਮਾਨ ਖੋਦ ਰੱਖਾ ਕੇ ਆਇਆ ਹੈ ਤੇ ਇਹਨਾਂ ਨੇ ਮੈਨੂੰ 골ਡ ਨਹੀਂ ਮੇਰਾ ਦਿੱਤਾ ਹੈਗਾ ਜਿੱਦਾਂ ਲੜਾ ਝਗੜਾ ਇੱਦੇ ਚੱਲਦਾ ਇਹਨਾਂ ਸਮਾਨ ਉੱਥੇ ਰੱਖਿਆ ਉਹਦੇ ਹੀ ਰਾਤ ਨੂੰ ਕਹਿੰਦਾ ਰਾਤ ਨਾਲ ਮੇਨਾਂ ਲੜ ਪਿਆ ਇਹ ਰਾਤ ਨੂੰ ਬੰਦੋ ਛਿੱਪੂਰੀ ਤੁਹਾਡੇ ਹੋਂਗਿਆਂ ਦਾ ਨਾਮ ਵਗੈਰਾ ਕੀ ਹੈ ਜੁਬਰਾਜ ਯੂਵੀ ਉਹ ਘਰ ਆ ਜਾਂਦੇ ਫਾਦਰ ਦਾ ਕਿਹਨਾ ਹੈ ਫਾਦਰ ਨੀਲੂ ਮੈਨੂੰ ਲੈ ਕੇ ਪਾਲੋਇਪੇ ਲੈ ਕੇ ਕਿੱਥੇ ਗਿਆ ਕਿ ਕਿਉਂ ਗਿਆ ਮੈਨੂੰ ਲੈ ਕੇ ਆ ਕੇ ਆਪਣੇ ਗੁਰਾਇਆ ਘਰ ਲੈ ਕੇ ਗਏ ਸੀ ਸੀਪੋਰੀ ਤੁਸੀਂ ਕਰੋ ਆਏ ਸੀ ਸੀਪੋਰੀ ਅਸੀਂ ਆਏ ਸੀ ਕਿ ਜਿੱਦਾਂ ਜਦੋਂ ਮੈਂ ਆਈਆਂ ਵਾਪਸ ਕਰਾਈ ਹੋਈ ਜਦੋਂ ਲੜਾਈ ਹੋਈ ਉਸ ਵੇਲੇ ਮੈਨੂੰ ਇਹਨੇ ਕਿਹਾ ਬਾਹਰ ਆਪਾਂ ਰੂਮ ਲੈਣੇ ਆ ਬਾਹਰ ਰਹਿਣੇ ਆ ਮੈਂ ਕਿਹਾ ਚਲੋ ਠੀਕ ਆ ਤੂੰ ਕਿਹੜੀ ਕੰਟਰੀ ਗਈ ਸੀ ਮੈਂ Oman ਜਦੋਂ ਝਗੜਾ ਹੋਇਆ ਤੂੰ ਦੋਨੋਂ ਜਣੇ ਘਰ ਸੀ ਹਾਂਜੀ ਅਸੀਂ ਦੋਨੋਂ ਜਾਣੇ ਸੀ ਝਗੜੇ ਤੋਂ ਬਾਅਦ ਕੀ ਹੋਇਆ ਇਹ ਝਗੜੇ ਤੋਂ ਬਾਅਦ ਇਹ ਮੈਨੂੰ ਛੱਡ ਕੇ ਮਤਲਬ ਉੱਥੇ ਝਗੜਾ ਕੀਤਾ ਇਨ ਛੱਡ ਕੇ ਮੈਨੂੰ ਚਲਾ ਗਿਆ ਰਾਤ ਨੂੰ ਇਹਨੇ ਮਮਾ ਕਹਿੰਦੇ ਤੂੰ ਇੱਥੇ ਆ ਜਾਣ ਨੂੰ ਛੱਡ ਪਰ ਆਪਾਂ ਨਹੀਂ ਰੱਖਣੀ ਹੈ ਜੀ ਮੈਨੂੰ ਮੈਂ ਬਹੁ ਮਿਲਦਾ ਕੀਤੀਆਂ ਤੇ ਮੈਂ ਆਪਣੇ ਮੈਂ ਥੋੜਾ ਜਿਹਾ ਹਾਈਪਰ ਹੋ ਗਈ ਮੈਂ ਗੁੱਸੇ ਨਾਲ ਆਪਣੇ ਬਲੇਡ ਮਾਰ ਲੇਤਾ ਮਤਲਬ ਬਾਤ ਤੇ ਤੇ ਇਤੋਂ ਇਹਨਾਂ ਨੇ ਜਿਆਦਾ ਇਸ਼ੂ ਕਰ ਲਿੱਤਾ ਨੇ ਬਲੇਡ ਮਾਰਿਆ ਇਹ ਉਹ ਮਤਲਬ ਬਹੁਤ ਝਗੜਾ ਇਹਨੇ ਇਤਫੇ ਮੁੰਡਾ ਕਹਿ ਲਾ ਪਿਆ ਨਹੀਂ ਨਹੀਂ ਮੈਂ ਤੇਰੇ ਨਾਲ ਐ ਨਾ ਮੇਰੇ ਘਰ ਦੇ ਭਲਾ ਮੈਨੂੰ ਬੇਦਖਲ ਕਰ ਦੇ ਮੈਂ ਤੇਰੇ ਨਾਲ ਐ ਨਾ ਮੈਨੂੰ ਫੋਨ ਕੀਤਾ ਇਹਨੇ ਮੇਰੇ ਪਾਪਾ ਹੁਣਾਂ ਨੂੰ ਫੋਨ ਕੀਤਾ ਪਾਪਾ ਜੀ ਮੈਂ ਆਉਣ ਲੱਗਾ ਆ ਤੁਸੀਂ ਪੈਸੇ ਪਾ ਦਿਓ ਮੇਰੇ ਤੋਂ ਪਰਸ ਵੀ ਖੋ ਲਿਆ ਫੋਨ ਵੀ ਖੋ ਲਿਆ ਕਿ ਮੈਂ ਦੀਪ ਦੇ ਤੇ ਇੱਦੇ ਕਰਕੇ ਪਾਪਾ ਉਹਨਾਂ ਨੇ ਉਹਨੂੰ ਪੈਸੇ ਵੀ ਪਾਏ ਤਾਂ ਉਸ ਤੋਂ ਉਸ 13 ਤਰੀਕ ਦਾ ਉਸ ਬੰਦੇ ਦਾ ਫੋਨ ਬੰਦ ਆ ਕਿੰਨਾ ਸਮਾਂ ਹੋ ਗਿਆ ਥੋੜੀ ਫੇਰੇ ਮੇਰੇ ਹੋ ਗਿਆ 2 2-3 ਮਹੀਨਾ ਹੋ ਗਿਆ 3 ਮਹੀਨਾ ਹੋ ਗਏ ਅੰਤਿਰਾਹ ਤੱਕ ਜਿਹੜਾ ਉਹਨਾਂ ਦਾ ਸਿੱਤ ਗੱਲਬਾਤ ਕੀਤੀ ਸੀਗੀ ਚਿੱਤੀ ਸੀਗੀ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਕਰਵਾਉਂਦੇ ਉਹ ਹੀ ਕਿ ਟਾਈਮ ਹੀ ਦੇ ਜਵਾਬ ਦੇ ਰਹੇ ਸੀ ਕਿ ਕਹਿੰਦੇ ਸੀ ਟਾਈਮ ਦੇ ਦਿਓ ਤੁਹਾਨੂੰ ਥੋੜੇ ਦੇ 10 ਦਿਨਾਂ ਦਾ ਟਾਈਮ ਦੇ ਦਿਓ 5 ਦਿਨਾਂ ਦਾ ਟਾਈਮ ਦੇ ਦਿਓ ਹੋਰ ਵੀ ਉਹਨਾਂ ਨੇ ਸਾਡੇ ਤੋਂ 5 ਦਿਨਾਂ ਦਾ ਟਾਈਮ ਦਿੱਤਾ ਤੇ ਅੱਜ ਦੀ ਤਰੀਕ ਸੀਗੀ ਅੱਜ ਉਹ ਆਏ ਨਹੀਂ ਤੁਹਾਡੇ ਆਪਦੇ ਨਾਲ ਤੁਹਾਡੇ ਕੋਲ ਗੱਲ ਕਰ ਦੁਆਰਾ ਤੇ ਉਸ ਤੋਂ ਬਾਅਦ ਗੱਲ ਹੋਈ ਤੇਰਾ ਤਿਸ ਤੋਂ ਬਾਅਦ ਕਰੀ ਗੱਲ ਇਹ ਆ ਤਾਂ ਬਿਲਕੁਲ ਜਵਾਬ ਅਸੀਂ ਕੀਤੀ ਨਹੀਂ ਹਾਲੇ ਅਸੀਂ ਹਜੇ ਨਹੀਂ ਕੀਤੀ ਹੈਗੀ ਵੀ ਅਸੀਂ ਅਸੀਂ ਕਿਹਾ ਚਲ ਅੱਜ ਤਾਂ ਫੈਸਲਾ ਅੱਜ ਦੇ ਦੇ ਕੀ ਕਹਿੰਦੇ ਪਰ ਉਹਨਾਂ ਨੇ ਬਿਲਕੁਲ ਹੀ ਜਵਾਬ ਦਿੱਤਾ ਹਾਂਜੀ ਇਸ ਕਰ ਬਾਅਦ ਜਦ ਕੋਈ ਗੱਲ ਨਹੀਂ ਬਚੀ ਹੈ ਅੱਛਾ ਜੀ ਹਾਂਜੀ ਹਮਲਾ ਬੱਚਾ ਮੈਨੂੰ ਇਨਸਾਫ ਦਿੱਤਾ ਜਾ ਬਸ ਇਹ ਗੱਲ ਹੈ ਪਰਮਜੀਤ ਸਿੰਘ ਜੀ ਪਰਮਜੀਤ ਜੀ ਕਿਹੜੇ ਪਿੰਡ ਤੋਂ ਆਪਾਂ ਅਸੀਂ ਪਿੰਡ ਸ਼ੰਗਰ ਰਹੇ ਹਾਂ ਤਾੜ ਤੋਂ ਥੇਲਾ ਇਹ ਜੀ ਮਾਮਲਾ ਇਸ ਕਰਦਾ ਕਿ 2 ਸਾਲ ਤੋਂ ਕੁੜੀ ਤੇ ਮੁੰਡਾ ਇਕੱਠੇ ਰਹਿ ਰਹੇ ਸੀ ਹਾਂਜੀ 2 ਸਾਲ ਤੋਂ ਮੁੰਡਾ ਤੇ ਕੁੜੀ ਇਕੱਠੇ ਰਹਿ ਰਹੇ ਸੀ ਔਰ ਉਸ ਤੋਂ ਬਾਅਦ ਇਹਨਾਂ ਦੇ ਆਪਸ ਵਿੱਚ ਇਹ ਤੈਅ ਗੱਲ ਹੋ ਗਈ ਕਿ ਆਪਾਂ ਛਾਤੀ ਦਾ ਅਰੇਂਜਮੈਂਟ ਕਰ ਲਈਏ ਅਸੀਂ Hindu ਰੀਤੀ ਰਿਵਾਜਾਂ ਦੇ ਮੁਤਾਬਕ ਅੱਜ ਤੋਂ 3 ਮਹੀਨੇ ਪਹਿਲਾਂ ਛੱਦੀ ਨਦੀ ਉੱਥੇ ਪਿੰਡ ਸ਼ਾਂਗਰਾਏ ਦੇ ਵਿੱਚ ਕਰ ਦਿੱਤੀ ਜਿਹਦੇ ਵਿੱਚ ਸਾਰਿਆਂ ਦੀ ਸਹਿਮਤੀ ਸੀ ਤੇ ਨੀਚੜਾਵਾ ਸੀ ਔਰ ਇਹਨਾਂ ਨੇ ਉਸ ਦਿਨ ਤੋਂ ਕੁੜੀ ਨੂੰ ਆਪਣੇ ਕੋਲ ਲੈ ਆਂਦਾ ਸੀ ਕੁੜੀ ਉਸ ਤੋਂ ਬਾਅਦ ਹੋਰਨ ਚਲੀ ਗਈ ਔਰ ਅਣਜਾਣ ਤੋਂ ਬਾਅਦ ਇਹਨਾਂ ਮੁੰਡੇ ਨੇ ਬਹੁਤ ਮਜਬੂਰ ਕੀਤਾ ਆਉਣ ਵਾਸਤੇ ਕੁੜੀ ਨੂੰ ਕੁੜੀ ਇੱਥੇ ਨਾਂਦੇ ਘਰ ਵੀ ਸਿੱਧਾ ਨਾਂਦੇ ਸਟੇਜ ਜਿਹੜਾ ਕੀਤਾ ਉਹ ਨਾਂਦੇ ਘਰ ਕੀਤਾ ਤਿੰਨ ਚਾਰ ਦਿਨ ਰਹਿਣ ਤੋਂ ਬਾਅਦ ਇਹ ਆਪਸ ਵਿੱਚ ਕੁਝ ਕਿਸੇ ਮਸਲੇ ਨੂੰ ਲੈ ਕੇ ਬੋਲ ਪਏ ਸੀ ਉਸ ਤੋਂ ਬਾਅਦ ਜੀ ਕੀ ਹੋਇਆ ਕਿ ਅਸੀਂ ਜਿੰਨੇ ਵੀ ਅਸੀਂ ਆਸ-ਪਾਸੇ ਦੀ ਜੋ ਪੰਚਾਇਤਾਂ ਸੀ ਅਸੀਂ ਉਹਨਾਂ ਨੂੰ ਕਿਹਾ ਵੀ ਬੈਠ ਕੇ ਆਪਾਂ ਨਿਪਟਾਰਾ ਕਰ ਲਈਏ ਬੈਠ ਕੇ ਆਪਾਂ ਗੱਲਬਾਤ ਕਰ ਲਈਏ ਬੱਚਿਆਂ ਦੀ ਪਰ ਇਸ ਗੱਲ ਵਿੱਚ ਨਹੀਂ ਆਏ ਸਾਡੀ ਤਾਂ ਇਹੋ ਮੰਗ ਹੈ ਜੀ ਸਾਡੀ ਪ੍ਰਸ਼ਾਸਨ ਨੂੰ ਵੀ ਮੰਗ ਹੈ ਮੁੱਖ ਮੰਤਰੀ ਸਾਹਿਬਾਨ ਨੂੰ ਵੀ ਮੰਗ ਹੈ ਕਿ ਸਾਨੂੰ ਇਨਸਾਫ ਦਵਾਇਆ ਜਾਵੇ ਔਰ ਸਾਡੀ ਕੁੜੀ ਦਾ ਕਰ ਬਣਾਇਆ ਜਾਵੇ ਔਰ 2 ਸਾਲ ਤੋਂ 2 ਸਾਲ ਤੇ 4 ਮਹੀਨੇ ਹੋ ਗਏ ਜੀ ਜਿੰਨੀ ਵੀ ਕੁੜੀ ਤਨਖਾਹ ਜੋ ਵੀ ਇੰਦੀ ਪੇ ਉਥੋਂ ਮਿਲਦੀ ਸੀ ਇਹ ਸਾਰੀ ਪੇ ਆਪਣੇ ਸਹੁਰੇ ਪਰਿਵਾਰ ਨੂੰ ਦਿੰਦੀ ਸੀ ਅੱਜ ਤੱਕ ਕੋਈ ਸਾਡੀ ਆਪਣੀ ਕੁੜੀ ਨੇ ਸਾਨੂੰ ਕੁਝ ਟਾਈਮ ਪਹਿਲਾਂ ਪੈਸੇ ਪਾਉਂਦੀ ਰਹੀ ਉਸ ਤੋਂ ਬਾਅਦ ਕਿਉਂਕਿ ਮੁੰਡਿਆਂ ਤੇ ਕੁੜੀ ਦਾ ਇਹਨਾਂ ਦਾ ਆਪਸ ਵਿੱਚ ਯਾਨੀ ਕਿ ਪੈਸਿਆਂ ਦਾ ਲੈਣ ਦੇਣ ਹੁੰਦਾ ਰਿਹਾ ਪਰ ਸਾਨੂੰ ਕੋਈ ਕਿਸੇ ਗੱਲ ਦਾ ਇਸ ਗੱਲ ਦਾ ਅਸੀਂ ਅੰਦ ਮੰਗ ਕਰਦੇ ਆ ਕਿ ਕੁੜੀ ਦਾ ਕਾਰ ਬਣਾਇਆ ਜਾਵੇ ਕਿਹੜਾ ਇਹ ਵਿਆਹ ਹੋਇਆ ਉਹਨਾਂ ਪਰਿਵਾਰਾਂ ਚ ਸਹਿਮਤੀ ਨਾਲ ਜੀ ਸਹਿਮਤੀ ਸਾਡੀਆਂ ਸਾਡੀਆਂ ਮੂਵੀਆਂ ਸਾਡੇ ਕੋਲ ਨੇ ਫੋਟੋ ਸਾਡੇ ਕੋਲ ਨੇ ਸਭ ਪ੍ਰੂਫ ਸਾਡੇ ਕੋਲ ਹੈ ਜੀ ਅਸੀਂ ਤਾਂ ਜੀ ਹੁਣ ਉਹਨਾਂ ਨੇ ਕੋਰਾ ਜਵਾਬ ਦੇ ਦਿੱਤਾ ਅਸੀਂ ਹੁਣ ਕੁੜੀ ਨਹੀਂ ਯਾਨੀ ਕਿ ਹੁਣ ਜੋ ਕਾਗਜ਼ੀ ਕਾਰਵਾਈ ਬਣਦੀ ਹੈ ਜੋ ਉਹਨਾਂ ਨੇ ਕੁੜੀ ਤੇ ਕਿਸੇ ਤਰ੍ਹਾਂ ਦੀ ਵੀ ਕੁੱਟਮਾਰ ਕੀਤੀ ਹੈ ਜਾਂ ਕੋਈ ਕਿਸੇ ਤਰ੍ਹਾਂ ਦਾ ਇਹਦਾ ਗਹਿਣਾ ਗੱਟਾ ਸੋਨਾ ਲਿਆ ਹੈ ਜੋ ਵੀ ਕੁਝ ਕੀਤਾ ਹੋਣਾ ਸੀ ਤਾਂ ਮੰਗ ਪ੍ਰਸ਼ਾਸਨ ਕੋਲ ਕਾਰਵਾਈ ਦੀ ਮੰਗਦੇ ਆ ਅਸੀਂ ਨਹੀਂ ਕੀਤੀ ਜੀ ਅਸੀਂ ਨਹੀਂ ਕੀਤੀ ਜੀ ਹੁਣ ਕਰੋਗੇ ਹੁਣ ਅਸੀਂ ਬਿਲਕੁਲ ਕਰਾਂਗੇ ਜੀ ਸਾਨੂੰ ਫਰੋਈਪੁਰ ਐਸਐਸਪੀ ਲੱਗਦਾ ਸਾਨੂੰ ਫਗਵਾੜਾ ਲੱਗਦਾ ਫਗਵਾੜੇ ਤੋਂ ਲੱਗਦਾ ਅਸੀਂ ਜਿੱਥੇ ਵੀ ਸਾਡੀ ਕਾਰਵਾਈ ਹੋਈ ਅਸੀਂ ਵੱਧ ਵੱਧ ਕਾਰਵਾਈ ਕਰਾਂਗੇ ਗਰੰਟੀ ਦੇ ਅਧਿਆਨ ਚ ਨਹੀਂ ਅੰਦਰ ਉਹ ਵੀ ਉੱਥੇ ਦਾ ਮਾਮਲਾ ਇਥੇ ਦਾ ਜਿਹੜਾ ਹੋਣਾ ਉੱਥੇ ਗਰਾਇਆ ਜੁੜੇ ਸੀ ਜੀ ਗਰਾਇਆ ਜੁੜੇ ਸੀ ਉੱਥੇ ਹੋਟਲ ਦੇ ਵਿੱਚ ਜੁੜੇ ਆ ਕਾਫੀ ਬੰਦੇ ਜੁੜੇ ਸੀ ਬਾਕੀ ਉਹਨਾਂ ਨੇ ਅੱਜ ਦਾ ਟਾਈਮ ਰੱਖਿਆ ਹੋਇਆ ਸੀ ਤਿੰਨ ਚਾਰ ਦਫਾ ਜੁੜ ਚੁੱਕੇ ਆ ਪਰ ਅੱਜ ਉਹਨਾਂ ਨੇ ਕੋਹਰਾ ਹੀ ਜਵਾਬ ਦੇ ਦਿੱਤਾ ਅੱਜ ਦਾ ਟਾਈਮ ਸੀ ਪੰਚਾਇਤ ਆਉਣ ਦਾ ਨਹੀਂ ਜੀ ਅੱਜ ਕੋਈ ਵੀ ਅੱਜ ਉਹਨਾਂ ਨੇ ਫੋਨ ਤੇ ਨਹੀਂ ਕੀਤਾ ਪਹਿਲਾਂ ਤਾਂ ਜੀ ਜੀ ਤਰੀਕ ਹੀ ਰੱਖੀ ਹੋਈ ਸੀ ਅੱਜ ਦੀ ਜੀ ਅੱਜ ਤੱਕ ਤੁਹਾਡੀ ਕੋਈ ਗੱਲਬਾਤ ਨਹੀਂ ਹੋਈ ਨਹੀਂ ਜੀ ਨਹੀਂ ਫੋਨ ਹੀ ਬੰਦ ਹੀ ਆਉਂਦਾ ਫੋਨ ਹੀ ਬੰਦ ਰੇ ਸਾਡੇ ਬਲੈਕ ਲਿਸਟਾ ਚ ਉਹਨਾਂ ਨੇ ਨੰਬਰ ਪਾ ਰੱਖੇ ਨੇ ਅੱਜ ਤੱਕ ਕੁੜੀ ਲਿਆਣ ਦਾ ਉਹਨਾਂ ਨੇ ਟਾਈਮ ਰੱਖਿਆ ਸੀ ਮਤਲਬ ਕੋਈ ਦੁਬਾਰਾ ਹਾਂ ਕੋਈ ਦੁਬਾਰਾ ਗੱਲਬਾਤ ਉਹਨਾਂ ਨੇ ਨਹੀਂ ਕੀਤਾ ਸੀ ਵੀ ਫੈਸਲਾ ਸੀ ਅੱਜ ਕਰਾਂਗੇ ਅਸੀਂ ਭੇਜਣ ਨੂੰ ਤਿਆਰ ਹੈ ਜੀ